ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। 6 ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਰੁਖ ਕਰਾਂਗਾ ਸਿੱਧਾ ਜੋ ਲੋਕਾਂ ਦੇ ਨਾਲ ਜੁੜੀ ਹੋਈ ਖਬਰ ਹੈ। ਇਹ ਖਬਰ ਹੈ PRTC ਯੂਨੀਅਨ ਦੇ ਨਾਲ ਜੁੜੀ ਹੋਈ, ਸਰਕਾਰੀ ਬੱਸਾਂ ਦੇ ਨਾਲ ਜੁੜੀ ਹੋਈ ਔਰ ਇਨਫੈਕਟ ਸ਼ੁੱਕਰਵਾਰ ਨੂੰ ਜਿਹੜੇ ਲੋਕ ਟਰੈਵਲ ਕਰਨਾ ਚਾਹੁੰਦੇ ਨੇ, ਜਿਹੜੇ ਇੱਕ ਥਾਂ ਤੋਂ ਦੂਜੀ ਥਾਂ ਤੇ ਬੱਸ ਦੇ ਜ਼ਰੀਏ ਜਾਂਦੇ ਨੇ, ਉਹਨਾਂ ਦੇ ਨਾਲ ਜੁੜੀ ਹੋਈ ਖਬਰ ਹੈ। ਦਿਨ ਦੀ ਅਹਿਮ ਤੇ ਵੱਡੀ ਖਬਰ ਹੈ, ਇਸ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਕੱਲ ਪੰਜਾਬ ਦੇ ਵਿੱਚ ਬੱਸਾਂ ਦਾ ਹੋ ਸਕਦਾ ਹੈ ਚੱਕਾ ਜਾਮ। ਜੀ ਹਾਂ, PRTC ਯੂਨੀਅਨ ਦੇ ਵੱਲੋਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ ਹੈ। ਕੱਲ ਦੁਪਹਿਰ 12 ਵਜੇ ਤੱਕ ਦਾ Ultimatum ਸਰਕਾਰ ਨੂੰ ਦਿੱਤਾ ਗਿਆ ਹੈ ਤੇ ਕਿਹਾ ਗਿਆ ਕਿ ਜੇਕਰ 12 ਵਜੇ ਤੱਕ ਉਹਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਨਹੀਂ ਕੀਤਾ ਗਿਆ ਤਾਂ ਫਿਰ ਪੰਜਾਬ ਭਰ ਦੇ ਵਿੱਚੋਂ National Highway ਜਾਮ ਕਰਨਗੇ, 12 ਵਜੇ ਤੋਂ ਹੜਤਾਲ ਦੇ ਉੱਤੇ ਚਲੇ ਜਾਣਗੇ। ਕਿਲੋਮੀਟਰ ਸਕੀਮ ਨੂੰ ਰੱਦ ਕਰਨ ਦੀ ਮੰਗ ਹੈ। ਰੋਡਵੇਜ਼ ਮੁਲਾਜ਼ਮਾਂ ਦਾ ਕਹਿਣਾ ਕਿ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰਨ ਦੀ ਥਾਂ ਸਰਕਾਰ ਨੇ ਸਿਰਫ ਪੋਸਟਪੋਨ ਕੀਤਾ ਸੀ। ਪੋਸਟਪੋਨ 31 ਤਰੀਕ ਤੱਕ ਕੀਤਾ ਗਿਆ ਸੀ। ਕਾਬਲੇ ਗੌਰ ਹੈ, ਤੁਸੀਂ ਸੁਣਿਆ ਹੋਵੇਗਾ ਕਿ ਕੁਝ ਦਿਨ ਪਹਿਲਾਂ ਵੀ ਜਿਹੜੀ ਖਬਰਾਂ ਸਾਹਮਣੇ ਆ ਰਹੀਆਂ ਸਨ ਜਿਸ ਦੇ ਵਿੱਚ ਚੱਕਾ ਜਾਮ ਕੀਤਾ ਗਿਆ 2 ਘੰਟੇ ਦਾ। ਹਾਲਾਂਕਿ ਫਿਰ ਵਿਚਾਲੀ ਮੀਟਿੰਗ ਦੇ ਵਿੱਚ ਸਹਿਮਤੀ ਬਣ ਗਈ ਕਿ ਜਿਹੜੀ ਕਿਲੋਮੀਟਰ ਸਕੀਮ ਦਾ ਟੈਂਡਰ ਹੈ ਉਸ ਨੂੰ 31 ਅਕਤੂਬਰ ਤੱਕ ਦੇ ਲਈ ਮੁਲਤਵੀ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਹੜਤਾਲ ਖਤਮ ਕਰ ਦਿੱਤੀ ਗਈ ਸੀ ਤੇ ਇੱਕ ਵਾਰ ਫਿਰ ਤੋਂ ਹੁਣ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। 31 ਅਕਤੂਬਰ ਦਾ ਦਿਨ ਹੈ ਕੱਲ ਔਰ 31 ਅਕਤੂਬਰ ਨੂੰ ਦੁਪਹਿਰ 12 ਵਜੇ ਤੱਕ ਦਾ ਸਰਕਾਰ ਨੂੰ Ultimatum ਹੈ ਕਿ ਸਰਕਾਰ ਜਿਹੜੇ ਟੈਂਡਰ ਨੇ ਕਿਲੋਮੀਟਰ ਸਕੀਮ ਦੇ ਉਹ ਰੱਦ ਕਰੇ ਔਰ ਜੇਕਰ ਰੱਦ ਨਹੀਂ ਕੀਤੇ ਜਾਂਦੇ, ਪੋਸਟਪੋਨ ਕੀਤੇ ਜਾਂਦੇ ਨੇ, ਤਾਂ ਫਿਰ ਉਹ ਸੂਬੇ ਭਰ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨਗੇ ਔਰ ਇਸ ਦੇ ਨਾਲ ਨਾਲ ਬੱਸਾਂ ਦਾ ਚੱਕਾ ਵੀ ਜਾਮ ਕੀਤਾ ਜਾਏਗਾ। ਰੁਖ ਕਰਦੇ ਹਾਂ ਜਲੰਧਰ ਤੋਂ ਸਹਿਜ ਜੁਨੇਜਾ ਹੋਰ ਜਾਣਕਾਰੀ ਦੇ ਨਾਲ ਸਾਡੇ ਨਾਲ ਜੁੜ ਰਹੇ ਨੇ। ਸਹਿਜ, ਕੀ ਕੁਝ ਤੁਹਾਡੇ ਕੋਲ ਇਨਫੋਰਮੇਸ਼ਨ?
ਬਿਲਕੁਲ ਗੌਰਵ, ਗੱਲ ਕਰੀਏ ਤਾਂ ਜਿਹੜਾ ਕੀ ਹੈ ਪਿਛਲੀ ਵਾਰ 23 ਤਰੀਕ ਨੂੰ ਜਿਹੜਾ ਕਿ ਟੈਂਡਰ ਭਰੇ ਜਾਣੇ ਸੀਗੇ ਤੇ ਇਸ ਨੂੰ ਲੈ ਕੇ ਹਾਈਵੇ ਜਾਮ ਕਰਨ ਦੀ ਗੱਲ ਬੱਸ ਦੇ ਕਰਮਚਾਰੀ ਵੱਲੋਂ ਕੀਤੀ ਗਈ ਸੀ, ਤਾਂ ਉਦੋਂ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀਗਾ ਕਿ 31 ਅਕਤੂਬਰ ਤੱਕ ਜਿਹੜਾ ਹੈ ਟੈਂਡਰ ਪੋਸਟਪੋਨ ਕੀਤਾ ਜਾਂਦਾ ਹੈ, ਜਿਹੜੇ ਟੈਂਡਰ ਭਰੇ ਜਾਣੇ ਨੇ। ਤਾਂ ਹੁਣ 31 ਤਰੀਕ ਨੂੰ ਜਿਹੜਾ ਕੀ ਹੈ ਦੁਬਾਰਾ ਤੋਂ ਟੈਂਡਰ ਭਰਨ ਦੀ ਗੱਲ ਆਖੀ ਜਾਣੀ ਹੈ ਸਰਕਾਰ ਵੱਲੋਂ, ਪਰ ਕਰਮਚਾਰੀਆਂ ਦਾ ਕਹਿਣਾ ਕਿ ਅਗਰ ਇਹ ਪੂਰਨ ਰੂਪ ਤੇ ਰੱਦ ਨਹੀਂ ਹੁੰਦੇ, ਇਹ ਸਕੀਮ ਜੇ ਰੱਦ ਨਹੀਂ ਹੁੰਦੀ, ਤਾਂ ਜਿਹੜਾ ਕੀ ਹੈ ਸਾਡੇ ਵੱਲੋਂ ਪ੍ਰਦਰਸ਼ਨ ਜਿਹੜਾ National Highway ਜਾਮ ਕਰਕੇ ਕੀਤਾ ਜਾਵੇਗਾ। ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਜਿਹੜਾ ਕੀ ਹੈ ਮੰਗ ਮਨਾ ਕੇ ਹੀ ਉੱਠਾਂਗੇ, ਇਸ ਤੋਂ ਬਿਨਾਂ ਆਸ਼ਵਾਸਨ ਦੇ ਕੋਈ ਵੀ ਜਿਹੜੀ ਗੱਲ ਨਹੀਂ ਹੋਵੇਗੀ। ਜੀ ਗੌਰਵ।
ਤੇ ਕਿਲੋਮੀਟਰ ਸਕੀਮ ਤੱਕ ਹੀ ਮਾਮਲਾ ਫਸਿਆ ਜਾਂ ਕੋਈ ਹੋਰ ਮੰਗਾਂ ਵੀ ਹੈਗੀਆਂ ਨੇ?
ਬਿਲਕੁਲ, ਉਹਨਾਂ ਨੇ ਪਿਛਲੀ ਵਾਰ ਵੀ ਇਹੀ ਗੱਲ ਕਹੀ ਸੀ ਕਿ ਸਾਡੀਆਂ ਮੰਗਾਂ ਤਾਂ ਬਹੁਤ ਨੇ, ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗਾਂ ਨੇ ਜਾਂ ਹੋਰ ਵੀ ਕਈ ਮੰਗਾਂ ਨੇ, ਪਰ ਉਹਨਾਂ ਮੰਗਾਂ ਨੂੰ ਸਾਈਡ ਤੇ ਕੀਤਾ ਹੈ ਕਿ ਇਹ ਮਹਿਕਮੇ ਦੀ ਮੰਗ ਹੈ, ਕਿਉਂਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਜਿਹੜੇ ਕਿਲੋਮੀਟਰ ਯੋਜਨਾ ਨੂੰ ਰੱਦ ਕਰਵਾਉਣਾ, ਉਹਨਾਂ ਦਾ ਕਹਿਣਾ ਕਿ ਇਹਦੇ ਨਾਲ ਮਹਿਕਮੇ ਨੂੰ ਕਾਫੀ ਵੱਡਾ ਘਾਟਾ ਜਿਹੜਾ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੈਣਾ, ਇਸ ਕਰਕੇ ਜਿਹੜਾ ਕੀ ਹੈ ਇਸ ਨੂੰ ਮੁੱਖ ਰੱਖ ਕੇ ਜਿਹੜੀ ਮੰਗ ਮਨਵਾਈ ਜਾ, ਬਾਕੀ ਮੰਗਾਂ ਨੂੰ ਜਿਹੜਾ ਕਿ ਬਾਅਦ ਚ।
ਠੀਕ ਹੈ, ਇਹ ਜਿਹੜੀ ਹੜਤਾਲ ਹੈ, ਠੀਕ ਹੈ, ਇਹ ਹੜਤਾਲ ਸਹਿਜ ਜਲੰਧਰ ਤੱਕ ਹੈ ਜਾਂ ਇਹਨਾਂ ਦੇ ਵੱਖ-ਵੱਖ ਜਿਹੜੇ ਡਿਪੂ ਨੇ PRTC ਦੇ ਜਾਂ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ ਉਹ ਸਾਰੀਆਂ ਸ਼ਾਮਲ ਹੋ ਰਹੀਆਂ ਨੇ ਇਸ ਦੇ ਵਿੱਚ? ਥੋੜ੍ਹਾ ਜਿਹਾ ਕਲੀਅਰ ਕਰ ਦਿਓ ਕਿ ਕੋਈ ਪਟਿਆਲਾ ਤੋਂ ਤੁਹਾਨੂੰ ਸੁਣ ਰਿਹਾ ਹੋਵੇ, ਕੋਈ ਫਰੀਦਕੋਟ ਤੋਂ ਸੁਣ ਰਿਹਾ ਹੋਵੇ, ਕੋਈ ਪਠਾਨਕੋਟ ਤੋਂ ਤੁਹਾਨੂੰ ਸੁਣ ਰਿਹਾ ਹੋਵੇ, ਤਾਂ ਇਹ ਹੜਤਾਲ ਕਿੱਥੇ-ਕਿੱਥੇ ਹੋਏਗੀ?
ਬਿਲਕੁਲ, ਜਿਹੜਾ ਕੀ ਹੈ ਪੰਜਾਬ ਭਰ ਦੇ ਵਿੱਚ ਬੱਸਾਂ ਬੰਦ ਕਰਨ ਦੀ ਗੱਲ ਉਹਨਾਂ ਵੱਲੋਂ ਕਹੀ ਗਈ ਹੈ ਔਰ ਜਿਹੜਾ National Highway ਜਾਮ ਜਿਹੜਾ ਉਹ ਜਲੰਧਰ ਦੇ ਪੀਏਪੀ ਚੌਂਕ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ। National Highway ਜਾਮ ਜਿਹੜਾ ਪੀਏਪੀ ਚੌਂਕ ਦੇ ਜਲੰਧਰ ਵਿੱਚ ਕੀਤਾ ਜਾਵੇਗਾ ਔਰ ਜਿਹੜੀ ਬੱਸਾਂ ਦੀ ਹੜਤਾਲ ਆ ਸੂਬੇ ਭਰ ਦੇ ਵਿੱਚ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾਵੇਗੀ, ਕਿਉਂਕਿ ਪਿਛਲੀ ਵਾਰ ਵੀ ਗੌਰਵ ਗੱਲ ਕਰੀਏ ਤਾਂ ਜਦੋਂ ਜਲੰਧਰ ਦੀ ਹੀ ਕਾਲ ਹੋਈ ਸੀ, ਪਰ ਜਲੰਧਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ National Highway ਜਿਹੜੇ ਜਾਮ ਕਰ ਦਿੱਤੇ ਗਏ ਸੀ 23 ਅਕਤੂਬਰ ਨੂੰ। ਹਾਲਾਂਕਿ ਜਲੰਧਰ ਦੇ ਵਿੱਚ ਪੁਲਿਸ ਵੱਲੋਂ ਇਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਸੀ ਮੁਲਾਜ਼ਮਾਂ ਨੂੰ, ਲੇਕਿਨ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਹੋਵੇ ਤਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਜਿਹੜਾ ਉੱਥੇ ਦੇਖਣ ਨੂੰ ਮਿਲਿਆ ਗਿਆ ਸੀਗਾ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਬਹੁਤ ਕਲੀਅਰ ਹੈ ਕਿ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਹੈ। ਕਿਲੋਮੀਟਰ ਸਕੀਮ ਨੂੰ ਲੈ ਕੇ ਪੂਰਾ ਮਾਮਲਾ ਹੈ। ਦਰਅਸਲ ਕਿਲੋਮੀਟਰ ਸਕੀਮ ਦੇ ਤਹਿਤ ਜਿਹੜੀਆਂ ਬੱਸਾਂ ਜਿਹੜੀਆਂ ਬੇੜੇ 'ਚ ਸ਼ਾਮਿਲ ਕੀਤੀਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਹੀ ਵਿਰੋਧ ਹੈ ਤੇ ਜਿਹੜੀਆਂ ਜਥੇਬੰਦੀਆਂ ਜਾਂ ਫਿਰ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਹੈ ਕਿ ਕਿਲੋਮੀਟਰ ਸਕੀਮ ਨੂੰ ਬੰਦ ਕੀਤਾ ਜਾਵੇ, ਡਾਇਰੈਕਟ ਬੇੜੇ ਦੇ ਵਿੱਚ PRTC ਦੀਆਂ ਬੱਸਾਂ ਸ਼ਾਮਿਲ ਕੀਤੀਆਂ ਜਾਣ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਿੱਧੀ ਜਿਹੀ ਗੱਲ ਹੈ ਕਿ ਜੇ ਕਿਲੋਮੀਟਰ ਸਕੀਮ ਦੇ ਵਿੱਚ ਹੋਏਗਾ ਤਾਂ ਫਿਰ ਉਹ ਕਿਸੇ ਨਾ ਕਿਸੇ ਕੰਪਨੀ ਜਾਂ ਕਿਸੇ ਠੇਕੇਦਾਰ ਕੋਲ ਬੱਸ ਹੋਏਗੀ, ਤਾਂ ਸਿੱਧੀ ਭਰਤੀ ਤਾਂ ਫਿਰ ਨਹੀਂ ਹੋਏਗੀ। ਤਾਂ ਉਹਨਾਂ ਦਾ ਬਹੁਤ ਕਲੀਅਰ ਮਤਲਬ ਹੈ ਕਿ ਕਿਲੋਮੀਟਰ ਸਕੀਮ ਬੰਦ ਕਰ ਦਿਓ, ਬੇੜੇ ਦੇ ਵਿੱਚ ਬੱਸਾਂ ਵਧਾਓ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ, ਔਰ ਉਸ ਦੇ ਨਾਲ ਜਿਹੜੀਆਂ ਨਵੀਆਂ ਅਸਾਮੀਆਂ ਨਿਕਲਣਗੀਆਂ, ਜਿਹੜੇ ਕੱਚੇ ਨੇ ਉਹਨਾਂ ਨੂੰ ਵੀ ਪੱਕਾ ਕੀਤਾ ਜਾ ਸਕੇਗਾ। ਖੈਰ, ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੇਕਰ ਤੁਸੀਂ ਕਿਤੇ ਜਾਣਾ ਹੈ, ਕੱਲ 12 ਵਜੇ ਤੁਹਾਨੂੰ PRTC ਯੂਨੀਅਨ ਦੀ ਹੜਤਾਲ ਦੀ ਵਜ੍ਹਾ ਦੇ ਨਾਲ ਪਰੇਸ਼ਾਨੀ ਨਾ ਆਵੇ, ਇਸ ਕਰਕੇ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਹਾਲਾਂਕਿ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਵਿਚਾਲੇ ਦਾ ਰਾਹ ਨਿਕਲ ਆਏਗਾ 12 ਵਜੇ ਤੋਂ ਪਹਿਲਾਂ ਹੀ, ਪਰ 12 ਵਜੇ ਤੋਂ ਹੜਤਾਲ ਦਾ ਐਲਾਨ ਕੀਤਾ ਗਿਆ। ਇਨਫੈਕਟ ਕੁਝ ਥਾਵਾਂ ਦੇ ਉੱਤੇ National Highway ਜਾਮ ਕਰਨ ਦੀ ਵੀ ਯੋਜਨਾ ਬਣਾਈ ਗਈ ਹੈ PRTC ਦੇ ਮੁਲਾਜ਼ਮਾਂ ਦੇ ਵੱਲੋਂ। ਕਿੰਨੀ ਕਾਮਯਾਬ ਰਹਿੰਦੀ ਹੈ ਉਹ ਸਮਾਂ ਦੱਸੇਗਾ, ਪਰ ਜਲੰਧਰ ਦੇ ਵਿੱਚ National Highway, ਮਤਲਬ ਹੈ ਲੁਧਿਆਣਾ ਅੰਮ੍ਰਿਤਸਰ ਹਾਈਵੇ ਦੇ ਉੱਤੇ ਜਾਮ ਲੱਗਿਆ ਹੋਇਆ ਨਜ਼ਰ ਆ ਸਕਦਾ ਹੈ ਜਾਂ ਕੁਝ ਹੋਰ ਥਾਵਾਂ ਦੇ ਉੱਤੇ ਵੀ ਇਸ ਤਰੀਕੇ ਦੀ ਸਥਿਤੀ ਨਜ਼ਰ ਆ ਸਕਦੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਅਸੀਂ ਸਟੂਡੈਂਟਸ ਦੀ ਜਿਹੜੇ 10ਵੀਂ ਤੇ 12ਵੀਂ ਦੇ ਵਿੱਚ ਨੇ ਔਰ CBSE ਦੇ ਤਹਿਤ ਜਿਹੜੇ ਸਕੂਲ ਐਫੀਲੀਏਟਡ ਨੇ ਉਹਨਾਂ ਦੇ ਵਿੱਚ ਪੜ੍ਹ ਰਹੇ ਨੇ। ਸ਼ਾਇਦ ਤੁਹਾਡੇ ਬੱਚੇ ਵੀ 10ਵੀਂ ਤੇ 12ਵੀਂ ਦੇ ਵਿੱਚ ਹੋਣ ਤਾਂ ਤੁਹਾਡੇ ਲਈ ਜਾਣਕਾਰੀ ਹੈ, CBSE ਨੇ 10ਵੀਂ ਅਤੇ 12ਵੀਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਹੈ। ਜਿਹੜੇ ਆਉਂਦੇ ਸਾਲ ਐਗਜ਼ਾਮ ਹੋਣੇ ਨੇ, ਜਿਹੜੇ 2026 ਦੇ ਵਿੱਚ ਐਗਜ਼ਾਮ ਹੋਣੇ ਨੇ, 17 ਫਰਵਰੀ 2026 ਤੋਂ ਐਗਜ਼ਾਮ ਸ਼ੁਰੂ ਹੋਣਗੇ। 10 ਫਰਵਰੀ ਤੋਂ 10 ਮਾਰਚ ਤੱਕ 10ਵੀਂ ਦੇ ਪੇਪਰ ਚੱਲਣਗੇ। 12ਵੀਂ ਕਲਾਸ ਦੇ ਪੇਪਰ 17 ਫਰਵਰੀ ਤੋਂ ਲੈ ਕੇ 9 ਅਪ੍ਰੈਲ ਤੱਕ ਚੱਲਣਗੇ। 10ਵੀਂ ਕਲਾਸ ਦਾ ਪਹਿਲਾ ਪੇਪਰ ਮੈਥ ਦਾ ਹੋਏਗਾ, ਯਾਨੀ ਕਿ 10 ਫਰਵਰੀ ਨੂੰ 10ਵੀਂ ਦਾ ਪਹਿਲਾ ਪੇਪਰ ਮੈਥਮੈਟਿਕਸ ਦਾ, ਔਰ ਆਖਰੀ ਪੇਪਰ 10 ਮਾਰਚ ਨੂੰ ਹੋਏਗਾ। 10 ਤੋਂ 10 ਯਾਨੀ ਕਿ ਕਰੀਬ ਕਰੀਬ 28 29 ਦਿਨ ਹੋਣਗੇ, ਕਿਉਂਕਿ ਫਰਵਰੀ ਦਾ ਮਹੀਨਾ 28 29 ਦਿਨਾਂ ਦਾ ਹੁੰਦਾ। ਤਾਂ ਕਰੀਬ ਕਰੀਬ ਇੱਕ ਮਹੀਨੇ ਦੇ ਵਿੱਚ ਤੁਹਾਡੇ ਪੇਪਰ 10ਵੀਂ ਦੇ ਕੰਪਲੀਟ ਹੋ ਜਾਣਗੇ। ਹੁਣੇ ਤੁਹਾਨੂੰ ਡੇਟ ਦੱਸ ਦਿੱਤੀ ਹੈ ਤਾਂ ਕਿ ਖੁੱਲ੍ਹ ਕੇ ਵਧੀਆ ਤਿਆਰੀ ਤੁਸੀਂ ਜਾਂ ਤੁਹਾਡੇ ਬੱਚੇ ਜਾਂ ਤੁਹਾਡੇ ਪਰਿਵਾਰ ਦੇ ਮੈਂਬਰ ਕਰ ਸਕਣ। 12ਵੀਂ ਜੇਕਰ ਤੁਸੀਂ ਕਿਸੇ ਵੀ ਸਟਰੀਮ ਦੇ ਵਿੱਚੋਂ ਇਸ ਸਮੇਂ ਮੈਡੀਕਲ, ਨਾਨ ਮੈਡੀਕਲ, ਕਾਮਰਸ ਜਾਂ ਆਰਟਸ, ਤਾਂ 12ਵੀਂ ਦੇ ਐਗਜ਼ਾਮ ਜਿਹੜੇ ਹੈਗੇ ਨੇ 17 ਫਰਵਰੀ ਤੋਂ ਸ਼ੁਰੂ ਹੋ ਜਾਣਗੇ, 9 ਅਪ੍ਰੈਲ ਤੱਕ ਚੱਲਣਗੇ, ਯਾਨੀ ਫਰਵਰੀ ਦੇ ਉਹ 10 ਦਿਨ, ਉਸ ਤੋਂ ਬਾਅਦ ਪੂਰਾ ਮਾਰਚ ਤੇ ਫਿਰ ਅਪ੍ਰੈਲ ਦੇ ਕੁਝ ਦੇ 9 ਅਪ੍ਰੈਲ ਤੱਕ। ਤਾਂ 12ਵੀਂ ਦੇ ਐਗਜ਼ਾਮ ਉਦੋਂ ਚੱਲਣਗੇ। 10ਵੀਂ ਕਲਾਸ ਦਾ ਪਹਿਲਾ ਪੇਪਰ ਮੈਥਸ ਦਾ ਹੋਏਗਾ, 10:30 ਵਜੇ ਪੇਪਰ ਸ਼ੁਰੂ ਹੋਇਆ ਕਰੇਗਾ ਔਰ 1:30 ਵਜੇ ਤੱਕ ਪੇਪਰ 3 ਘੰਟਿਆਂ ਦਾ ਹੁੰਦਾ ਹੈ, ਤਾਂ ਉਹ ਚੱਲੇਗਾ। ਤਾਂ ਕੁੱਲ ਮਿਲਾ ਕੇ ਜੋ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ, 10ਵੀਂ ਤੇ 12ਵੀਂ ਦੀਆਂ ਡੇਟ ਸ਼ੀਟਸ ਜਾਰੀ ਹੋ ਚੁੱਕੀਆਂ ਨੇ। ਕਾਬਲੇ ਗੌਰ ਇਹ ਵੀ ਹੈ ਕਿ ਹੁਣ ਬਹੁਤ ਪਹਿਲਾਂ ਹੀ ਡੇਟ ਸ਼ੀਟ ਜਾਰੀ ਕਰ ਦਿੱਤੀ ਜਾਂਦੀ ਹੈ। ਜਿਵੇਂ ਅਸੀਂ ਆਲਰੇਡੀ ਦੱਸਿਆ ਕਿ ਦੇਖੋ ਅਕਤੂਬਰ ਚੱਲ ਰਿਹਾ, 30 ਅਕਤੂਬਰ ਨੂੰ ਹੀ ਫਰਵਰੀ 'ਚ ਹੋਣ ਵਾਲੇ ਐਗਜ਼ਾਮਸ ਦੀ ਡੇਟ ਜਾਰੀ ਕਰ ਦਿੱਤੀ ਗਈ ਹੈ, ਤਾਂ ਕਿ ਇੱਕਦਮ ਜਾ ਕੇ, ਪਹਿਲਾਂ ਆਮ ਤੌਰ ਤੇ ਕੀ ਹੁੰਦਾ ਸੀ ਕਿ ਜਨਵਰੀ ਦੇ ਆਖਿਰ ਦੇ ਵਿੱਚ ਪਤਾ ਲੱਗਦਾ ਸੀ ਜਾਂ ਫਿਰ ਤੁਸੀਂ ਕਹ ਲਓ ਕਿ ਪੇਪਰਾਂ ਤੋਂ 15 ਦਿਨ 20 ਦਿਨ ਪਹਿਲਾਂ ਹੀ ਪਤਾ ਲੱਗਦਾ ਸੀ ਕਿ ਕਦੋਂ ਡੇਟ ਸ਼ੀਟ ਆਈ ਹੈ ਤੇ ਕਦੋਂ ਪੇਪਰ ਹੋਣਗੇ। ਪਰ ਇਸ ਵਾਰ ਹੁਣ CBSE ਇਸ ਪੂਰੇ ਮਾਡਲ ਨੂੰ ਅਪਣਾ ਰਹੀ ਹੈ ਕਿ ਕਾਫੀ ਸਮਾਂ ਪਹਿਲਾਂ ਹੀ ਜਿਹੜੇ ਐਗਜ਼ਾਮਸ ਦੀ ਡੇਟ ਹੈ ਉਸ ਨੂੰ ਰਿਲੀਜ਼ ਕਰ ਦਿੱਤਾ ਜਾਂਦਾ ਹੈ, ਤਾਂ ਕਿ ਬੱਚੇ ਉਸ ਤਰੀਕੇ ਦੇ ਨਾਲ ਖੁਦ ਨੂੰ ਪ੍ਰਿਪੇਅਰ ਕਰ ਸਕਣ। ਤਾਂ ਬਿਲਕੁਲ ਇੱਕ ਤਰੀਕੇ ਨਾਲ ਤੁਹਾਡੇ ਪੇਪਰਾਂ ਦਾ ਵੱਜ ਚੁੱਕਿਆ ਹੈ। ਜਿਹੜੇ ਬੱਚੇ 10ਵੀਂ ਤੇ 12ਵੀਂ ਦੇ ਵਿੱਚ ਇਸ ਸਮੇਂ ਪੜ੍ਹ ਰਹੇ ਨੇ, ਜਿਨ੍ਹਾਂ ਨੇ ਪੇਪਰ ਦੇਣੇ ਨੇ ਇਸ ਵਾਰੀ 10ਵੀਂ ਤੇ 12ਵੀਂ ਦੇ, ਔਰ ਜਿਹੜੇ ਸਕੂਲ CBSE ਤੋਂ ਐਫੀਲੀਏਟਡ ਨੇ, CBSE ਤੋਂ ਵੀ ਪੰਜਾਬ ਦੇ ਵਿੱਚ ਬਹੁਤ ਸਕੂਲ ਨੇ, Punjab School Education Board PSEB ਤੋਂ ਵੀ ਨੇ। ਅੱਛਾ, ਬਹੁਤ ਸਾਰੇ ਸਕੂਲ ਅੱਜਕੱਲ੍ਹ ICSE board ਦੇ ਵੀ ਹੈਗੇ ਨੇ। ਤਾਂ ਜਿਹੜੇ CBSE board ਤੋਂ 10ਵੀਂ ਤੇ 12ਵੀਂ ਕਰ ਰਹੇ ਨੇ, ਉਹਨਾਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਜਲੰਧਰ ਤੋਂ। ਜਲੰਧਰ ਦੇ ਵਿੱਚ ਲੁੱਟ ਦੇ ਮਾਮਲੇ 'ਚ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਇਹ ਬਦਮਾਸ਼ ਤਿੰਨ ਦਾਖਲ ਹੋਏ ਇੱਕ ਜੁਐਲਰੀ ਦੀ ਸ਼ਾਪ ਦੇ ਵਿੱਚ, ਤੋੜ ਭੰਨ ਕੀਤੀ, ਚੋਰੀ ਕੀਤੀ, ਡਾਕਾ ਮਾਰਿਆ, ਭੱਜ ਗਏ, ਪਰ ਬਹੁਤੀ ਦੇਰ ਭੱਜ ਨਹੀਂ ਸਕੇ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜੋ ਸਾਡੇ ਸੋਰਸਸ ਜਾਣਕਾਰੀ ਦੇ ਰਹੇ ਨੇ। ਔਰ ਕੁਸ਼ਲ ਨਾਮ ਦੇ ਮੁਲਜ਼ਮ ਨੂੰ ਕਾਬੂ ਕੀਤਾ ਗਿਆ। ਲੁੱਟ ਦੀ ਵਾਰਦਾਤ ਦੀ ਨਵੀਂ CCTV ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਕੱਪੜੇ ਬਦਲ ਕੇ ਮੁਲਜ਼ਮ ਨਿਕਲੇ। ਜੁਐਲਰੀ ਸ਼ਾਪ ਤੇ ਪਿਸਤੌਲ ਦੀ ਨੋਕ ਦੇ ਉੱਤੇ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੁਕਾਨ ਵਾਲੇ ਦੇ ਉੱਤੇ ਪਿਸਤੌਲ ਤਾਣੀ ਸੀ, ਦੁਕਾਨ ਤੋਂ ਸੋਨੇ ਦੇ ਗਹਿਣੇ ਲੈ ਗਏ ਸੀ ਤੇ ਲੁੱਟ ਦੀ ਵਾਰਦਾਤ CCTV ਦੇ ਜ਼ਰੀਏ ਤੁਹਾਡੇ ਸਾਹਮਣੇ ਵੀ ਅਸੀਂ ਰੱਖ ਰਹੇ ਹਾਂ ਕਿ ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਅੱਛਾ, ਦੋ CCTV ਨੇ ਇਸ ਸਮੇਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਬੜੇ ਪਲੈਨਿੰਗ ਦੇ ਨਾਲ ਪਹੁੰਚੇ ਹੋਏ ਸੀ। ਹੁੱਡੀ ਪਾਈ, ਹਜੇ ਇੰਨੀ ਠੰਡ ਵੀ ਨਹੀਂ ਹੋਈ, ਪਰ ਠੀਕ ਹੈ, ਸਿਰ ਤੇ ਟੋਪੀ ਲਈ, ਹੁੱਡੀ ਜਿਹੜੀ ਹੁੰਦੀ ਹੈ ਆਪਣੀ ਉਹ ਲੈ ਲਈ, ਕੈਪ। ਉਸ ਤੋਂ ਬਾਅਦ ਦਾਖਲ ਹੁੰਦੇ ਨੇ, ਰਿਵਾਲਵਰ ਇਹਨਾਂ ਦੇ ਹੱਥ ਦੇ ਵਿੱਚ ਸੀ, ਪਿਸਤੌਲ, ਔਰ ਤਾਣ ਦਿੱਤੀ। ਜਿਹੜਾ ਦੁਕਾਨ ਦਾ ਮਾਲਕ ਸੀ ਉਹ ਤਾਂ ਉੱਥੋਂ ਭੱਜ ਗਿਆ, ਉਹਨਾਂ ਨੇ ਆਪਣੀ ਭੱਜ ਕੇ ਜਾਨ ਬਚਾਈ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਕਾਨ ਦੇ ਅੰਦਰ ਜਿਹੜੇ ਗਹਿਣੇ ਡਿਸਪਲੇ ਦੇ ਵਿੱਚ ਰੱਖੇ ਗਏ ਸੀ, ਜਿਹੜੇ ਕਾਊਂਟਰ ਬਣਿਆ ਹੁੰਦਾ ਸ਼ੀਸ਼ਿਆਂ ਵਾਲਾ, ਉਹਦੇ ਵਿੱਚ ਰੱਖੇ ਹੁੰਦੇ ਨੇ, ਤਾਂ ਇੱਕ ਬੇਸਬਾਲ ਦਾ ਜਿਵੇਂ ਡੰਡਾ ਲੱਗ ਰਿਹਾ ਐਵੇਂ ਹੱਥ ਦੇ ਵਿੱਚ ਸੀ, ਉਸ ਦੇ ਨਾਲ ਉਹ ਕਾਊਂਟਰ ਦੇ ਉੱਤੇ ਮਾਰੇ ਗਏ, ਸ਼ੀਸ਼ੇ ਦੇ ਉੱਤੇ ਮਾਰੇ ਗਏ, ਤੋੜੇ ਗਏ। ਤੇ ਫਿਰ ਉੱਥੋਂ ਇੱਕ ਇੱਕ ਕਰਕੇ ਉਹਨਾਂ ਨੇ ਸਾਰੇ, ਜਿਵੇਂ ਆਪਾਂ ਚੁਗ ਲੈਂਦੇ ਆ ਨਾ, ਐਵੇਂ ਗਹਿਣੇ ਉੱਥੋਂ ਇਕੱਠੇ ਕੀਤੇ ਨੇ ਤੇ ਗਹਿਣੇ ਲੈ ਕੇ ਭੱਜੇ ਨੇ। ਫਿਰ ਉਸ ਤੋਂ ਬਾਅਦ ਕੀ ਕੀਤਾ ਇਹਨਾਂ ਨੇ, ਇਹ ਚਲੇ ਗਏ। ਇੱਕ ਜਿਹੜੇ ਉੱਥੇ ਆਲੇ ਦੁਆਲੇ ਲੋਕ ਸੀ ਉਹਨਾਂ ਨੂੰ ਵੀ ਪੂਰੇ ਤੁਸੀਂ ਕਹੋ ਕਿ ਡਰਾਉਂਦੇ ਧਮਕਾਉਂਦੇ ਹੋਏ ਅੱਗੇ ਵਧਦੇ ਨੇ ਔਰ ਉੱਥੋਂ ਜਾਣ ਦੀਆਂ ਜਿਹੜੀਆਂ CCTV ਤਸਵੀਰਾਂ ਉਹ ਵੀ ਸਾਹਮਣੇ ਆ ਗਈਆਂ। ਇੱਕ ਬੈਗ ਜਿਹਾ ਚੁੱਕਿਆ ਹੋਇਆ ਇਹਨਾਂ ਨੇ। ਇਹ ਵੀ ਜਾਣਕਾਰੀ ਹੈ ਕਿ ਇਹ ਜਿਹੜੇ ਮੁਲਜ਼ਮ ਨੇ ਪਹਿਲਾਂ ਕੱਪੜੇ ਬਦਲ ਕੇ ਵੀ ਉੱਥੋਂ ਨਿਕਲੇ ਸੀ ਕਿ ਸ਼ਾਇਦ ਇਹਨਾਂ ਨੂੰ ਪੁਲਿਸ ਨਹੀਂ ਪਛਾਣ ਸਕੇਗੀ, ਪਰ ਪੁਲਿਸ ਨੇ ਦੋ ਮੁਲਜ਼ਮ ਕਾਬੂ ਕਰ ਲਏ ਨੇ, ਸਾਡੇ ਸੋਰਸਿਸ ਜਾਣਕਾਰੀ ਦੇ ਰਹੇ।
ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਾ?
ਮੈਂ ਤੇ 10:30 ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਾ, ਉੱਥੋਂ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ 10:15 10:30 ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ। 10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ। ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਕੀ ਦੁਕਾਨ ਹੈ, ਕੀ ਹੋਇਆ ਸੀ?
ਇੱਥੇ ਉਹ ਬੈਠਾ ਸੀ ਲੜਕਾ ਜੀ, ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ। ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ।
ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਜੇ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ।
ਅੱਛਾ ਜੀ।
ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜੁਐਲਰ।
ਮਾਲਕ ਕੌਣ ਸੀ ਇੱਥੇ ਬੈਠੇ?
ਇੱਥੇ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ? ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਝ?
ਚੈੱਕ ਕਰ ਰਹੇ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਅਗਲੀ ਖਬਰ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਪਟਿਆਲਾ ਦੌਰੇ ਦੇ ਨਾਲ ਜੁੜੀ ਹੋਈ ਹੈ। ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਏ CM ਭਗਵੰਤ ਮਾਨ। CM Mann ਤੇ ਅਰਵਿੰਦ ਕੇਜਰੀਵਾਲ ਨੇ ਉੱਥੇ ਮੱਥਾ ਟੇਕਿਆ ਤੇ ਮੰਦਿਰ ਦੇ ਨਵੀਨੀਕਰਨ, ਸੁੰਦਰੀਕਰਨ ਦੇ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ। ਪ੍ਰੋਜੈਕਟ ਦੇ ਉੱਤੇ ਕਰੀਬ 76 ਕਰੋੜ ਰੁਪਏ ਖਰਚ ਕੀਤੇ ਜਾਣਗੇ। ਸੀਐਮ ਨੇ ਉੱਥੇ ਬੋਲਦੇ ਹੋਏ ਜਾਣਕਾਰੀ ਦਿੱਤੀ। ਕਾਬਲੇ ਗੌਰ ਹੈ ਕਿ ਰੋਜ਼ 10,000 ਦੇ ਕਰੀਬ ਸ਼ਰਧਾਲੂ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ, ਮੱਥਾ ਟੇਕਣ ਦੇ ਲਈ ਪਹੁੰਚਦੇ ਨੇ। ਸ਼ਰਧਾਲੂਆਂ ਦੇ ਲਈ ਸਾਫ਼ ਪਾਣੀ ਦਾ ਪ੍ਰਬੰਧ ਕੀਤਾ ਜਾਏਗਾ। ਸ਼ਰਧਾਲੂਆਂ ਨੂੰ ਹਰ ਕਿਸਮ ਦੀ ਸਹੂਲਤ ਮਿਲਣੀ ਚਾਹੀਦੀ ਹੈ, ਅਰਵਿੰਦ ਕੇਜਰੀਵਾਲ ਕਹਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿਸੇ ਹੋਰ ਸਰਕਾਰ ਨੇ ਮੰਦਿਰ ਦੇ ਲਈ ਕੁਝ ਨਹੀਂ ਕੀਤਾ। ਤਾਂ ਪਟਿਆਲਾ ਪਹੁੰਚੇ ਹੋਏ ਸਨ, ਉੱਥੇ ਪੂਜਾ ਅਰਚਨਾ ਵੀ ਕੀਤੀ ਗਈ। ਅਰਵਿੰਦ ਕੇਜਰੀਵਾਲ, ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤੁਹਾਨੂੰ ਪੰਜਾਬ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ, ਇਹ ਸਾਰੇ ਆਗੂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਕਈ ਕੈਬਨਿਟ ਮੰਤਰੀ ਵੀ ਪਹੁੰਚੇ ਹੋਏ ਸਨ। ਇਸ ਦੌਰਾਨ ਉੱਥੇ ਜਿਨ੍ਹਾਂ ਨੇ ਮੱਥਾ ਟੇਕਿਆ ਤਾਂ ਉੱਥੇ ਮੌਜੂਦ ਰਹੇ। ਪੂਰਾ ਮਾਡਲ ਦੱਸਿਆ ਗਿਆ ਕਿ ਕਿਵੇਂ ਮੰਦਿਰ ਦੇ ਵਿੱਚ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਹੈ, ਕੰਮ ਹੈ, ਉਹ ਕਿਵੇਂ ਅੱਗੇ ਵਧੇਗਾ।
Clean water to temple tank, light and sound show near Sarovar, new building block, pathway and corridor, tree court and outer work, Sarovar Kund around with boundary wall and entry gate, fire safety works, corridor construction near Sarovar, sewerage infrastructure upgradation, lift in newly constructed building, Renovation from Mall entry gate to main Bhavan, total 75.08 crore the project ਹੈ।
आज एक बहुत बड़ा काम शुरू होने जा रहा है। माता की सेवा करने का हम लोगों को मौका मिला है। अभी अभी हम लोगों ने पूजा करके उसका एक तरह से शिलान्यास किया। अभी मान साहब ने बहुत सारे कई सारे काम गिनाए हैं। पूरे मंदिर का एक तरह से ब्यूटिफिकेशन किया जाएगा।
ਹੁਣ ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ ਤੇ ਗੱਲ ਹੋਵੇਗੀ ਬਿਹਾਰ ਦੀਆਂ ਚੋਣਾਂ ਦੀ। ਬਿਹਾਰ ਦੀ ਚੋਣਾਂ ਦੇ ਵਿੱਚ ਪੰਜਾਬ ਦੇ ਆਗੂ ਤੇ ਪੰਜਾਬ ਦੇ ਮੁੱਦੇ ਗੂੰਜਦੇ ਹੋਏ ਨਜ਼ਰ ਆ ਰਹੇ ਨੇ ਜਾਂ ਪੰਜਾਬ ਦੇ ਵਿੱਚ ਦਿੱਤੇ ਗਏ ਬਿਆਨ ਗੂੰਜਦੇ ਨਜ਼ਰ ਆ ਰਹੇ ਨੇ। ਬਿਹਾਰ ਦੀ ਚੋਣ ਜਨਸਭਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਸਟੇਟਮੈਂਟ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਦੇ ਵੱਡੇ ਆਗੂ ਚਰਨਜੀਤ ਸਿੰਘ ਚੰਨੀ ਦੇ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਬਿਹਾਰ ਦੇ ਲੋਕਾਂ ਨੂੰ, ਇਹ ਪ੍ਰਧਾਨ ਮੰਤਰੀ ਦੀ ਸਟੇਟਮੈਂਟ ਹੈ, ਪ੍ਰਧਾਨ ਮੰਤਰੀ ਨੇ ਕਿਹਾ ਕਿ ਜਿਨ੍ਹਾਂ ਨੇ ਬਿਹਾਰ ਦੇ ਲੋਕਾਂ ਨੂੰ ਅਪਸ਼ਬਦ ਬੋਲੇ, ਕਾਂਗਰਸ ਨੇ ਉਹਨਾਂ ਨੂੰ ਪ੍ਰਚਾਰ ਦੇ ਲਈ ਬੁਲਾਇਆ। ਪੰਜਾਬ ਦੇ ਇੱਕ ਕਾਂਗਰਸ ਦੇ ਸੀਐਮ ਨੇ ਐਲਾਨ ਕੀਤਾ ਸੀ ਕਿ ਪੰਜਾਬ ਦੇ ਵਿੱਚ ਬਿਹਾਰ ਦੇ ਲੋਕਾਂ ਨੂੰ ਵੜਨ ਨਹੀਂ ਦੇਵਾਂਗੇ। ਗਾਂਧੀ ਪਰਿਵਾਰ ਦੀ ਧੀ ਖੁਸ਼ ਹੋ ਕੇ ਤਾੜੀਆਂ ਵਜਾ ਰਹੀ ਸੀ। ਕਾਬਲੇ ਗੌਰ ਹੈ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਸਮੇਂ ਰੋਪੜ ਦੇ ਵਿੱਚ ਪ੍ਰਿਯੰਕਾ ਗਾਂਧੀ ਦੇ ਰੋਡ ਸ਼ੋਅ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਨੇ ਇੱਕ ਬਿਆਨ ਦਿੱਤਾ। ਚਰਨਜੀਤ ਸਿੰਘ ਚੰਨੀ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀ। ਚਰਨਜੀਤ ਸਿੰਘ ਚੰਨੀ ਨੇ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਯੂਪੀ ਬਿਹਾਰ ਤੋਂ ਭਈਏ ਆ ਕੇ ਰਾਜ ਕਰਨਾ ਚਾਹੁੰਦੇ ਨੇ, ਅਸੀਂ ਭਈਆਂ ਨੂੰ ਰਾਜ ਨਹੀਂ ਕਰਨ ਦੇਣਾ। ਜਿਸ ਤੋਂ ਬਾਅਦ ਪ੍ਰਿਯੰਕਾ ਗਾਂਧੀ ਤਾੜੀਆਂ ਮਾਰ ਕੇ ਹੱਸ ਪਏ। ਇਸ ਬਿਆਨ ਨੂੰ ਲੈ ਕੇ ਕਾਫੀ ਸਿਆਸੀ ਹੰਗਾਮਾ ਵੀ ਮਚਿਆ ਸੀ। ਹਾਲਾਂਕਿ ਬਾਅਦ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਸਫਾਈ ਦਿੰਦਿਆਂ ਕਿਹਾ ਸੀ ਕਿ ਮੈਂ ਕੇਜਰੀਵਾਲ ਦੇ ਲਈ ਭਈਆ ਸ਼ਬਦ ਦਾ ਹੀ ਵਰਤੋਂ ਕੀਤੀ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਵਾਸੀ ਮਜ਼ਦੂਰ ਸਾਡੇ ਆਪਣੇ ਨੇ, ਉਹਨਾਂ ਦਾ ਆਪਣਾ ਪੰਜਾਬ ਹੈ, ਮੈਂ ਪ੍ਰਵਾਸੀ ਮਜ਼ਦੂਰਾਂ ਬਾਰੇ ਕੁਝ ਨਹੀਂ ਕਿਹਾ ਸੀ।
ਦੀ ਨੂੰਹ ਹੈ ਪ੍ਰਿਯੰਕਾ ਗਾਂਧੀ, ਸਾਡੀ ਪੰਜਾਬਣ ਹੈ, ਪੰਜਾਬੀਆਂ ਦੀ ਬਹੂ ਹੈ। ਇਸ ਲਈ ਤਕੜੇ ਹੋ ਕੇ ਇੱਕ ਪਾਸੇ ਹੋ ਜਾਓ ਪੰਜਾਬੀਓ। ਤੇ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
कांग्रेस के पंजाब के एक मुख्यमंत्री थे, उन्होंने एक रैली में खुला ऐलान किया। ये जरा सुनिए, ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे।
मेरे एक बयान को तोड़ मरोड़ कर पेश किया जा रहा है। प्रवासी जितने पंजाब में लोग आए हैं आज तक, उन्होंने अपना खून पसीना पसीना लगाकर पंजाब को विकास के रास्ते पे तोरा है और उन्होंने हमेशा विकास के लिए काम किया है। डेवलपमेंट में काम करते हैं, फैक्ट्रियों में काम करते हैं और हमारा उनसे 9 मास का रिश्ता है और प्यार है और दिल से है, इसको कोई निकाल नहीं सकता। लेकिन कुछ मेरे बयान को इन्होंने अपने तरीके से पेश किया है। मैं फिर कहना चाहता हूँ कि जो दुर्गेश पाठक, संजय सिंह, केजरीवाल जैसे लोग बाहर से आकर खलल डालते हैं, मैंने उनके बारे में बात की है।
ਤਾਂ ਦੋ ਪੁਰਾਣੇ ਬਿਆਨ ਸੀ ਇਸ ਦੇ ਵਿੱਚ ਤੇ ਇੱਕ ਨਵਾਂ ਜੋ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਦਿੱਤਾ ਗਿਆ। ਕਾਬਲੇ ਗੌਰ ਹੈ ਕਿ ਬਿਹਾਰ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। 6 ਤਰੀਕ ਤੇ 11 ਤਰੀਕ ਨੂੰ ਦੋ ਗੇੜ ਦੇ ਵਿੱਚ ਬਿਹਾਰ ਦੀਆਂ ਸਾਰੀਆਂ ਵਿਧਾਨ ਸਭਾ ਸੀਟਾਂ ਦੇ ਉੱਤੇ ਵੋਟਾਂ ਪੈਣੀਆਂ। 14 ਤਰੀਕ ਨੂੰ ਜਦੋਂ ਤਰਨਤਾਰਨ ਬਾਈਪੋਲ ਦਾ ਨਤੀਜਾ ਸਾਡੇ ਸਾਰਿਆਂ ਦੇ ਸਾਹਮਣੇ ਹੋਏਗਾ, ਉਸ ਦਿਨ ਹੀ ਬਿਹਾਰ ਵਿਧਾਨ ਸਭਾ ਚੋਣਾਂ ਦੇ ਨਤੀਜੇ ਵੀ ਸਾਡੇ ਸਾਰਿਆਂ ਦੇ ਸਾਹਮਣੇ ਹੋਣਗੇ। 30 ਅਕਤੂਬਰ ਹੋ ਗਈ ਹੈ, 15 ਦਿਨ ਦੀ ਗੱਲ ਹੈ, ਪਤਾ ਲੱਗ ਜਾਏਗਾ ਬਿਹਾਰ 'ਚ ਹੋ ਕੀ ਰਿਹਾ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਦਿਨ ਦੀ ਸਭ ਤੋਂ ਵੱਡੀ ਖਬਰ ਹੈ, ਜੁੜੀ ਹੋਈ ਹੈ ਗੈਂਗਸਟਰਵਾਦ ਦੇ ਨਾਲ। ਗੈਂਗਸਟਰਵਾਦ ਦਾ ਮੁੱਦਾ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਸਿਆਸੀ ਫਿਜ਼ਾਵਾਂ ਦੇ ਵਿੱਚ ਗੂੰਜਦਾ ਨਜ਼ਰ ਆ ਰਿਹਾ। ਮੁੱਦਾ ਗੈਂਗਸਟਰਵਾਦ ਦਾ ਹੈ ਤੇ ਤਰੀਕਾ ਉਹੀ ਹੈ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ ਦਾ। ਗੈਂਗਸਟਰਵਾਦ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਨੇ ਵੱਡਾ ਬਿਆਨ ਦਿੱਤਾ ਤੇ ਕਿਹਾ ਕਿ ਗੈਂਗਸਟਰਾਂ ਨੂੰ ਬਿਲਕੁਲ ਸਿੱਧਾ ਕਰਨ ਦੀ ਲੋੜ ਹੈ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਦੋ ਵਾਰ, 2002 ਤੋਂ ਲੈ ਕੇ 2007 ਤੱਕ ਤੇ ਫਿਰ 2017 ਤੋਂ ਲੈ ਕੇ 2021 ਦੇ ਆਖਿਰ ਤੱਕ, ਜਦੋਂ ਤੱਕ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਨਹੀਂ ਬਣਾਏ ਗਏ। 2022 ਦੇ ਵਿੱਚ ਸਰਕਾਰ ਬਦਲ ਗਈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣ ਗਏ। ਤਾਂ ਕੈਪਟਨ ਅਮਰਿੰਦਰ ਸਿੰਘ ਖਾਸ ਤੌਰ ਤੇ ਜਦੋਂ 2017 ਤੋਂ ਲੈ ਕੇ 2021 ਤੱਕ ਕਰੀਬ ਕਰੀਬ 4.5 ਸਾਲ ਮੁੱਖ ਮੰਤਰੀ ਸੀ ਪੰਜਾਬ ਦੇ, ਤਾਂ ਕੈਪਟਨ ਦਾਅਵਾ ਕਰ ਰਹੇ ਨੇ ਕਿ ਮੇਰੀ ਸਰਕਾਰ ਦੇ ਵਿੱਚ ਮੈਂ ਗੈਂਗਸਟਰ ਸਿੱਧੇ ਕਰ ਦਿੱਤੇ ਸੀ, ਅਸੀਂ ਸਾਰੇ ਗੈਂਗਸਟਰ ਫੜ ਕੇ ਅੰਦਰ ਕਰ ਦਿੱਤੇ ਸੀ। ਤੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੀ ਕਿਹਾ ਕਿ ਹੁਣ ਤਾਂ ਗੈਂਗਸਟਰ ਸ਼ਰੇਆਮ ਖੁੱਲ੍ਹੇਆਮ ਘੁੰਮ ਰਹੇ ਨੇ। ਬਾਰਡਰ ਪਾਰ ਤੋਂ ਡਰੱਗ ਸਪਲਾਈ ਦੇ ਉੱਤੇ ਵੀ ਉਹਨਾਂ ਨੇ ਚਿੰਤਾ ਜਤਾਈ। ਪਾਕਿਸਤਾਨੀ ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਨੇ, ਇਹ ਵੀ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ। ਕਾਬਲੇ ਗੌਰ ਇਹ ਵੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਲੰਬੇ ਸਮੇਂ ਬਾਅਦ ਪੋਲੀਟੀਕਲੀ ਐਕਟਿਵ ਨਜ਼ਰ ਆ ਰਹੇ ਨੇ ਅਤੇ ਕਮਬੈਕ ਕਰਦੇ ਹੀ ਉਹਨਾਂ ਦੀਆਂ ਸਟੇਟਮੈਂਟਸ ਜਿਹੜੀ ਤੁਸੀਂ ਕਹੋ ਕਿ ਸਿਆਸੀ ਭੜਥੂ ਪਾ ਰਹੀਆਂ ਨੇ। ਉਹਨਾਂ ਨੇ ਸਿਆਸੀ ਵਿਰੋਧੀਆਂ ਦੇ ਤਿੱਖੇ ਨਿਸ਼ਾਨੇ ਵੀ ਸਾਧੇ। ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ ਦੇ ਉੱਤੇ ਵੀ ਉਹ ਜੰਮ ਕੇ ਵਰੇ। ਦੇਖੋ, ਸਿੱਧੂ ਤੇ ਵੜਿੰਗ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਸੀ ਜਦੋਂ ਮੁੱਖ ਮੰਤਰੀ ਸੀ, ਪਰ ਮੌਜੂਦਾ ਸਮੇਂ 'ਚ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦਾ ਚਿਹਰਾ ਨੇ, ਬੀਜੇਪੀ ਦੇ ਵਿੱਚ ਹੈਗੇ ਨੇ। ਤਾਂ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ ਤੇ ਵੀ ਨਿਸ਼ਾਨੇ ਸਾਧੇ। ਨਵਜੋਤ ਸਿੱਧੂ ਤੇ ਰਾਜਾ ਵੜਿੰਗ ਦੋਵੇਂ ਮੌਜੂਦਾ ਸਮੇਂ 'ਚ ਕਾਂਗਰਸ ਦੇ ਵਿੱਚ ਨੇ, ਕਾਂਗਰਸੀ ਹੈਗੇ ਨੇ। ਤੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਿ ਮੇਰੀ ਸਰਕਾਰ ਦੇ ਵਿੱਚ ਸਿੱਧੂ ਨੂੰ 3 ਵਿਭਾਗ ਦਿੱਤੇ ਗਏ ਸੀ, ਸਿੱਧੂ ਨੇ 7 ਮਹੀਨੇ ਤੱਕ ਫਾਈਲਾਂ ਕਲੀਅਰ ਨਹੀਂ ਕੀਤੀਆਂ। ਮੇਰੇ ਕੋਲ ਸਕੱਤਰ ਪੱਧਰ ਦੇ ਅਧਿਕਾਰੀ ਆ ਕੇ ਕੰਪਲੇਂਟ ਕਰਦੇ ਸੀ ਕਿ ਫਾਈਲਾਂ ਨਹੀਂ ਜਾ ਰਹੀਆਂ। ਕੈਪਟਨ ਅਮਰਿੰਦਰ ਸਿੰਘ ਨੇ ਸਿੱਧੂ ਤੇ ਨਿਸ਼ਾਨਾ ਸਾਧਦੇ ਵੀ ਕਿਹਾ ਕਿ ਇਕੱਲਾ ਬਿਜਲੀ ਵਿਭਾਗ ਦਿੱਤਾ ਤਾਂ ਫਿਰ ਉਹ ਸੰਭਾਲਿਆ ਨਹੀਂ।
ਲਾਅ ਐਂਡ ਆਰਡਰ ਦੇਖੋ, ਲਾਅ ਐਂਡ ਆਰਡਰ, ਗੈਂਗਸਟਰਿਜ਼ਮ ਤਾਂ ਬਹੁਤ ਬੜ੍ਹਿਆ ਹੋਇਆ ਹੈ। ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ। ਮੈਂ ਤਾਂ ਕਰਤਾ ਸੀ ਸਿੱਧਾ। ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ? ਜਿਹੜੇ ਸੀ ਫੜ ਕੇ ਅੰਦਰ ਕਰਤੇ ਸੀ। ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ, ਪੁਲਿਸ ਠੋਕ ਦਿੰਦੀ ਸੀ ਉਹਨਾਂ ਨੂੰ। ਇਹ ਤਾਂ ਹੁੰਦਾ ਸੀ। ਹੁਣ ਤਾਂ ਸਾਰੇ ਕਿਤੇ ਗੈਂਗਸਟਰ ਹੀ ਗੈਂਗਸਟਰ ਹੀ ਘੁੰਮ ਰਹੇ ਨੇ। ਜਦੋਂ ਤੋਂ ਮੈਂ ਬਣਿਆ ਚੀਫ ਮਿਨਿਸਟਰ 2002 'ਚ, ਪਹਿਲਾਂ ਕੀ ਹੁੰਦਾ ਸੀ? ਲੋਕ ਆਉਂਦੇ ਸੀ ਤਾਰਾਂ ਦੇ ਥੱਲਿਓਂ, ਫਿਰ ਨਦੀ ਟੱਪ ਕੇ, ਫਿਰ ਇਹ ਚਲੇ ਗਿਆ ਸੀ, ਡਰੋਨ ਚਲੇ ਗਏ ਸੀ 40 ਕਿਲੋਮੀਟਰ ਤੇ। ਫਿਰ ਅਸੀਂ 40 ਕਿਲੋਮੀਟਰ ਕਿਹਾ, ਤੁਸੀਂ ਉੱਥੇ ਤਾਈਂ ਵੀ ਪੜਤਾਲ ਕਰੋ। ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ। Now this is where is it coming from? ਉੱਥੋਂ ਆ ਰਿਹਾ, ਪਾਕਿਸਤਾਨ ਤੋਂ। ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ। ਜਿੰਨੇ ਖਤਮ ਹੋਣਗੇ, ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ।